ਤੇ ਮੈਂ ਖੁਸ਼ ਨਸੀਬ ਹਾਂ ਕਿ ਇੰਨੇ ਸਿਆਣੇ ਜਿਹੇ ਪ੍ਰੋਗਰਾਮ ਦੇ ਵਿੱਚ ਮੈਂ ਪਹਿਲੀ ਵਾਰ ਆਇਆ ਤੇ ਮੈਨੂੰ ਥੋੜ੍ਹੀ ਨਰਵਸਨੈਸ ਵੀ ਹੈ। ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਪੰਜਾਬੀ ਨੂੰ ਬਹੁਤ ਪਿਆਰ ਕਰਦਾ। ਪਤਾ ਨਹੀਂ ਮੈਨੂੰ ਆਉਂਦੀ ਏ ਇਕੱਲੀ ਪੰਜਾਬੀ ਹੈ, ਕਿਉਂਕਿ ਮੈਂ ਆਪਣੀਆਂ ਨਾਨੀਆਂ ਦਾਦੀਆਂ ਤੋਂ ਪੰਜਾਬੀ ਸਿੱਖੀ ਹੈ ਔਰ ਕੱਲਾ ਕੱਲਾ ਬੋਲ ਪੰਜਾਬੀ ਦਾ ਮੇਰੇ ਰੋਮ ਰੋਮ ਦੇ ਵਿੱਚ ਵਸਿਆ ਹੋਇਆ ਹੈ। ਪੰਜਾਬੀ ਦਾ ਕੋਈ ਗਲਤ ਉਚਾਰਨ ਮੇਰੇ ਕੰਨਾਂ ਵਿੱਚ ਦੀ ਕਦੇ ਲੰਘ ਨਹੀਂ ਸਕਿਆ, ਬਚਪਨ ਤੋਂ ਲੈ ਕੇ ਅੱਜ ਤੱਕ। ਚਾਹੇ ਮੇਰੇ ਬਚਪਨ ਦੇ ਸਾਥੀ ਸੀ ਜਾਂ ਅੱਜ ਦੇ ਮੇਰੇ ਫਿਲਮੀ ਕਲਾਕਾਰ ਨੇ, ਜਿਹੜਾ ਵੀ ਕੋਈ ਗਲਤ ਬੋਲਦਾ ਤਾਂ ਮੈਂ ਨਾਲ ਦੀ ਨਾਲ ਮੇਰੇ ਕੰਨ ਉਹਨੂੰ ਫੜ ਲੈਂਦੇ ਆ ਤੇ ਮੈਂ ਉਹਨਾਂ ਨੂੰ ਦੱਸਦਾ ਕਿ ਇਹ ਐਦਾਂ ਨਹੀਂ, ਐਦਾਂ ਬੋਲਣਾ। ਸੋ ਇੱਕ ਮੈਨੂੰ ਬਹੁਤ ਹੀ ਚਾਅ ਦੇ ਨਾਲ ਮੈਂ ਗੱਲ ਕਹਿਣਾ ਕਿ ਪੰਜਾਬੀ ਫਿਲਮਾਂ ਦੇ ਵਿੱਚ ਸਭ ਤੋਂ ਵੱਧ ਪੁਰਾਣੇ ਸ਼ਬਦ ਮੈਂ ਯੂਜ਼ ਕਰਦਾ, ਮੈਂ ਵਰਤਦਾ। ਮੈਨੂੰ ਉਹ ਚੰਗਾ ਲੱਗਦਾ। ਜਦੋਂ ਕੋਈ ਖਾਸ ਕਰਕੇ ਪੀਰੀਅਡ ਫਿਲਮ ਹੁੰਦੀ ਹੈ, ਪੁਰਾਣੇ ਸਮਿਆਂ ਦੀ ਫਿਲਮ ਹੁੰਦੀ ਹੈ, ਤਾਂ ਮੈਨੂੰ ਚਾਅ ਚੜ੍ਹ ਜਾਂਦਾ ਵੀ ਇਹਦੇ 'ਚ ਮੈਨੂੰ ਪੁਰਾਣੇ ਸ਼ਬਦ ਬੋਲਣੇ ਪੈਣਗੇ ਔਰ ਮੈਂ ਖੁਸ਼ੀ ਨਾਲ ਬੋਲਦਾ। ਕਈ ਵਾਰੀ ਡਾਇਰੈਕਟਰ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਸ਼ਬਦ ਬੋਲ ਕੀ ਰਿਹਾ ਹੈ। ਪਿਛਲੀ ਫਿਲਮ ਇੱਕ ਵਾਰੀ ਮੈਂ ਕੀਤੀ ਆਪਣੀ ਬੰਬੂ ਕਾਟ, ਪੁਰਾਣੇ ਸਮਿਆਂ ਦੀ ਫਿਲਮ ਸੀਗੀ। ਉਹਦੇ 'ਚ ਮੈਂ ਕਿਹਾ ਵੀ ਸਹੁੰ ਢਾਂਡੀ ਦੀ, ਮੇਰੇ ਕੋਲੇ ਇੰਨੇ ਕੁ ਪੈਸੇ ਨੇ। ਤਾਂ ਮੈਨੂੰ ਡਾਇਰੈਕਟਰ ਨੇ ਕਿਹਾ ਵੀ ਢਾਂਡੀ ਕੀ ਹੁੰਦੀ ਹੈ? ਅੱਧਿਆਂ ਨੂੰ, ਤੁਹਾਨੂੰ ਵੀ ਨਹੀਂ ਪਤਾ ਹੋਣਾ ਵੀ ਢਾਂਡੀ ਕੀ ਹੁੰਦੀ ਹੈ। ਵੈਸੇ ਢਾਂਡੀ ਗਊ ਨੂੰ ਕਿਹਾ ਜਾਂਦਾ ਸੀ, ਗਾਂ ਨੂੰ ਕਿਹਾ ਜਾਂਦਾ ਸੀ। ਅੱਜ ਕੱਲ੍ਹ ਸਾਡੇ ਪੁਰਾਣੇ, ਮੈਂ ਆਪਣੇ ਦਾਦਿਆਂ ਨੂੰ, ਆਪਣੇ ਬਾਪੂ ਨੂੰ ਢਾਂਡੀ ਦੀ ਸਹੁੰ ਖਾਂਦੇ ਸੁਣਿਆ। ਸੋ ਮੈਨੂੰ ਬੜਾ ਚੰਗਾ ਲੱਗਦਾ ਜਦੋਂ ਐਦਾਂ ਦੇ ਸ਼ਬਦ ਮੇਰੇ ਮੂੰਹ ਦੀ ਨਿਕਲਦੇ ਨੇ। ਤੇ ਮੈਂ ਬੇਨਤੀ ਵੀ ਕਰੂੰਗਾ ਵੀਸੀ ਸਾਹਿਬ ਨੂੰ ਵੀ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੈਸੇ ਬਹੁਤ ਸਭ ਤੋਂ ਵੱਧ ਪੰਜਾਬੀ ਦੀ ਜੇ ਸੇਵਾ ਕਰ ਰਹੀ ਹੈ ਤਾਂ ਸਾਡੀ ਇਹ ਯੂਨੀਵਰਸਿਟੀ ਹੈ, ਸਾਡੀ ਆਪਣੀ ਯੂਨੀਵਰਸਿਟੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ। ਤੇ ਮੈਂ ਚਾਹੁੰਦਾ ਕਿ ਸੱਥਾਂ ਹੋਣ, ਉਹ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਵਾਇਰਲ ਹੋਣ, ਜਿਹਦੇ ਵਿੱਚ ਮੁੰਡੇ ਕੁੜੀਆਂ ਬੈਠੇ ਹੋਣ ਤੇ ਉਹ ਪੁਰਾਣੇ ਸ਼ਬਦਾਂ ਨੂੰ ਯੂਜ਼ ਕਰਨ, ਉਹ ਵਰਤਣ ਤੇ ਪਤਾ ਲੱਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕਿ ਜਦੋਂ ਸਾਡੇ ਪਿਓ ਦਾਦੇ ਹਲ ਵਾਹੁੰਦੇ ਸੀ ਤਾਂ ਬਲਦਾਂ ਨੂੰ ਕਿਵੇਂ ਬੋਲਿਆ ਜਾਂਦਾ ਸੀ। ਜੇ ਸੱਜੇ ਨੂੰ ਕਹਿੰਦੇ ਸੀ ਤਾਂ ਤੱਤਾ ਬੋਲਿਆ ਜਾਂਦਾ ਸੀ, ਜੇ ਖੱਬੇ ਨੂੰ ਤਾਂ ਹੈਰਾਂ ਕਰਕੇ ਮੋੜਿਆ ਜਾਂਦਾ ਸੀਗਾ। ਤੇ ਇਹ ਅੱਜ ਦੇ ਸਾਡੇ ਜਵਾਕਾਂ ਨੂੰ, ਨੌਜਵਾਨਾਂ ਨੂੰ ਬਹੁਤ ਘੱਟ ਪਤਾ ਹੋਊਗਾ ਕਿ ਬੋਤੇ ਨੂੰ ਬਿਠਾਉਣ ਵੇਲੇ ਇੱਛ ਇੱਛ ਕਰਿਆ ਜਾਂਦਾ ਸੀ, ਕਿਵੇਂ ਬਿਠਾਇਆ ਜਾਂਦਾ ਸੀ, ਜਾਂ ਬਿੱਲੀ ਨੂੰ ਬੁਲਾਉਣ ਵੇਲੇ ਕਿਵੇਂ ਬੋਲਿਆ ਜਾਂਦਾ ਸੀ। ਜੇ ਬਿੱਲੀ ਨੂੰ ਕੋਲੇ ਬੁਲਾਇਆ ਜਾਂਦਾ ਸੀ ਤਾਂ ਪੂਛ ਪੂਛ ਕਰਕੇ ਬੁਲਾਇਆ ਜਾਂਦਾ ਸੀ ਵੀ ਨੇੜੇ ਆਉਂਦੀ ਸੀ। ਕੁੱਤੇ ਨੂੰ ਤੋਏ ਤੋਏ ਜਾਂ ਕੂਰ ਕੂਰ ਕਰਕੇ ਬੁਲਾਇਆ ਜਾਂਦਾ ਸੀ। ਇਹ ਸ਼ਬਦ ਅਸੀਂ ਭੁੱਲ ਗਏ। ਕੁੱਤੇ ਨੂੰ ਦੁੱਧ ਪਿਆਉਣ ਵੇਲੇ ਲੱਕ ਲੱਕ ਕਹਿ ਕੇ ਬੋਲਿਆ ਜਾਂਦਾ ਸੀਗਾ। ਉਹ ਸਾਡੇ ਅੱਜ ਦੇ ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਇਹਨਾਂ ਸ਼ਬਦਾਂ ਦਾ ਪਤਾ ਨਹੀਂ। ਲੈ ਕੁੱਤਾ ਵੀ ਆ ਗਿਆ ਕੋਲ ਦੀ, ਇਹਨੂੰ ਪਤਾ ਲੱਗ ਗਿਆ ਵੀ ਮੇਰੀ ਗੱਲ ਚੱਲ ਰਹੀ ਹੈ।
ਸੋ ਬਹੁਤ ਵੀ ਮੱਝਾਂ ਨੂੰ ਪਾਣੀ ਪਿਆਉਣ ਵੇਲੇ ਕਿਵੇਂ ਕਿਹਾ ਜਾਂਦਾ ਸੀਗਾ, ਹਿਓ ਹੋ ਜਾਂ ਛੀਹੀ ਛੀਹੀ ਗਾਵਾਂ ਨੂੰ। ਬੋਤੇ ਨੂੰ ਪਾਣੀ ਪਿਆਉਣ ਵੇਲੇ ਟੁਰ ਟੁਰ ਕਰਕੇ ਪਿਆਇਆ ਜਾਂਦਾ ਸੀਗਾ। ਅੱਜ ਕੱਲ੍ਹ ਕਿਸੇ ਨੂੰ ਨਹੀਂ ਪਤਾ। ਅੱਜ ਕੱਲ੍ਹ ਹੋਰ ਤਾਂ ਹੋਰ ਸਾਡੇ ਨੌਜਵਾਨ, ਸਾਡੀਆਂ ਕੁੜੀਆਂ ਛੋਟੀਆਂ ਜਿਹੜੀਆਂ, ਉਹਨਾਂ ਨੂੰ ਇਹ ਨਹੀਂ ਪਤਾ ਕਿ ਭਤੀਜਾ ਕੌਣ ਹੁੰਦਾ ਤੇ ਭਾਣਜਾ ਕੌਣ ਹੁੰਦਾ, ਇਹਦੇ 'ਚ ਵੀ ਕਨਫਿਊਜ਼ ਹੋ ਜਾਂਦੀਆਂ। ਕਨਮੇਟੇ ਦਾ ਤਾਂ ਕਿਹਨੂੰ ਪਤਾ ਹੋਣਾ ਵੀ ਕਨਮੇਟਾ ਕੀ ਹੁੰਦਾ, ਮਮਿਓਰਾ ਕੀ ਹੁੰਦਾ, ਪਤਿਓਰਾ ਕੀ ਹੁੰਦਾ। ਸਾਡੇ ਤਾਂ ਗਾਲ ਤੋਂ ਹੀ ਪਤਾ ਲੱਗ ਜਾਂਦਾ, ਖੜ ਜਾ ਮੇਰੇ ਪਤਿਓਰੇ ਦਿਆ। ਤੇ ਉਹ ਸ਼ਬਦ ਹੋਣੇ ਜ਼ਰੂਰੀ ਨੇ, ਜਿਉਂਦੇ ਜਾਗਦੇ ਹੋਣੇ ਜ਼ਰੂਰੀ ਨੇ। ਅੱਜ ਦੀ ਜਨਰੇਸ਼ਨ ਨੂੰ ਪਤਾ ਹੋਣਾ ਚਾਹੀਦਾ, ਅੱਜ ਦੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ। ਸੋ ਮੈਨੂੰ ਬਹੁਤ ਚੰਗਾ ਲੱਗਿਆ ਕਿ ਮੈਨੂੰ ਇੰਨੇ ਵਧੀਆ ਮੰਚ ਦੇ ਉੱਤੇ ਡਾਕਟਰ ਗੁਰਮੁਖ, ਜਿਹੜੇ ਮੇਰੇ ਕਾਲਜ ਟਾਈਮ ਦੇ ਮਿੱਤਰ ਨੇ, ਜਦੋਂ ਇੱਥੇ ਯੂਨੀਵਰਸਿਟੀ ਆਏ ਸੀਗੇ ਤਾਂ ਇਹਨਾਂ ਕੋਲੇ ਆ ਕੇ ਮੈਂ ਰੁਕਦਾ ਹੁੰਦਾ ਸੀ। ਤੇ ਬੜਾ ਚੰਗਾ ਲੱਗਿਆ ਕਿ ਅੱਜ ਇੱਥੇ ਮੈਨੂੰ ਬੁਲਾਇਆ ਔਰ ਇੰਨਾ ਵਧੀਆ ਲੋਕਾਂ ਦੇ ਵਿੱਚ ਇੰਨੇ ਵਧੀਆ ਵਧੀਆ ਸ਼ਖਸੀਅਤਾਂ ਦੇ ਨਾਲ ਰੂਬਰੂ ਹੋਇਆ ਔਰ ਉਹਨਾਂ ਦੀਆਂ ਗੱਲਾਂ ਸੁਣੀਆਂ। ਸੋ ਤੁਸੀਂ ਜਿਹੜੇ ਸਾਰੇ ਸਾਹਮਣੇ ਖੜ੍ਹੇ ਹੋ, ਸਭ ਤੋਂ ਵੱਡਾ ਸਰਮਾਇਆ ਤੁਸੀਂ ਹੋ। ਤੁਸੀਂ ਇਹ ਅੱਗੇ ਆਪਣੀਆਂ ਪੀੜ੍ਹੀਆਂ, ਪੀੜ੍ਹੀ ਦਰ ਪੀੜ੍ਹੀ ਇਹ ਸ਼ਬਦ ਲਿਜਾਣੇ ਨੇ। ਸਾਡੀ ਪੰਜਾਬੀ ਮਾਂ ਬੋਲੀ ਤਾਂ ਹੀ ਜੀਵਤ ਰਹੂਗੀ ਜੇ ਸਾਡੀਆਂ ਪੁਰਾਣੇ ਸ਼ਬਦ ਜਿਉਂਦੇ ਜਾਗਦੇ ਰਹਿਣਗੇ, ਨਹੀਂ ਤਾਂ ਅੰਗਰੇਜ਼ੀ ਦਾ ਬਹੁਤ ਜ਼ਿਆਦਾ ਮਿਸ਼ਰਣ ਹੋ ਚੁੱਕਿਆ ਹੈ, ਹੋਰ ਵੀ ਭਾਸ਼ਾਵਾਂ ਦਾ ਹੋ ਚੁੱਕਿਆ, ਕਿਤੇ ਪੰਜਾਬੀ ਰੁਲ ਨਾ ਜਾਵੇ। ਤਾਂ ਬਾਕੀ ਪੁਸਤਕ ਮੇਲਾ ਹੈ, ਸਾਹਿਤ ਮੇਲਾ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੀ ਪੰਜਾਬੀ ਯੂਨੀਵਰਸਿਟੀ ਐਦਾਂ ਦੇ ਮੇਲੇ ਕਰਵਾਉਂਦੀ ਰਹਿੰਦੀ ਹੈ ਔਰ ਕਰਵਾਉਂਦੀ ਰਹੂਗੀ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਵਾਹਿਗੁਰੂ ਅੱਗੇ, ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬੋਤਲਾਂ ਨਾਲੋਂ ਵੱਧ ਚੰਗੀਆਂ ਕਿਤਾਬਾਂ ਦੀ ਵਿਕਰੀ ਹੋਵੇ, ਕਿਤਾਬਾਂ ਵਿਕਣ। ਚੰਗੀਆਂ ਕਿਤਾਬਾਂ ਕੱਲੀਆਂ ਪੜ੍ਹਨਾ ਜ਼ਰੂਰੀ ਨਹੀਂ, ਪੜ੍ਹ ਕੇ ਉਹਨਾਂ ਤੇ ਅਮਲ ਕਰਨਾ ਬਹੁਤ ਜ਼ਰੂਰੀ ਹੈ। ਮਾੜੇ ਵਕਤਾਂ ਦੇ ਵਿੱਚ ਪਾਤਰ ਸਾਹਿਬ ਨੇ ਬੜੀ ਸੋਹਣੀ ਗੱਲ ਲਿਖੀ ਸੀ ਕਿ ਵੱਜੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ, ਇਹ ਨਾ ਸਮਝੀਂ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਜੇ ਅੱਜ ਨਸ਼ਿਆਂ ਦਾ ਪ੍ਰਸਾਰ ਵੀ ਹੈ, ਤਾਂ ਜੇ ਤੁਹਾਡਾ ਧੀ ਪੁੱਤ ਨਹੀਂ ਨਸ਼ੇ ਤੇ ਲੱਗਿਆ, ਤਾਂ ਇਹ ਨਾ ਸਮਝੋ ਕਿ ਨਸ਼ਾ ਨਹੀਂ ਹੈਗਾ। ਤੇ ਉਹਨੂੰ ਨਸ਼ੇ ਨੂੰ ਰੋਕਣਾ ਕਿਵੇਂ ਹੈ? ਕੱਲੇ ਐਡਮਿਨਿਸਟ੍ਰੇਸ਼ਨ ਦਾ ਜਾਂ ਸਰਕਾਰਾਂ ਦਾ ਹੀ ਇਹ ਫਰਜ਼ ਨਹੀਂ ਬਣਦਾ, ਸਾਡਾ ਕੱਲੇ ਕੱਲੇ ਦਾ ਫਰਜ਼ ਬਣਦਾ ਹੈ, ਸਾਡਾ ਕੱਲੇ ਕੱਲੇ ਪਰਿਵਾਰ ਦਾ, ਪੰਜਾਬ ਦੇ ਕੱਲੇ ਕੱਲੇ ਜੀਅ ਦਾ ਫਰਜ਼ ਬਣਦਾ ਹੈ ਕਿ ਇਹਦੇ ਤੇ ਨਿਗਰਾਨੀ ਰੱਖੀ ਜਾਵੇ ਕਿ ਨਸ਼ਿਆਂ ਨੂੰ ਕਿਵੇਂ ਬੰਦ ਕੀਤਾ ਜਾਵੇ, ਆਪਣੇ ਧੀਆਂ ਪੁੱਤਾਂ ਨੂੰ ਕਿਵੇਂ ਬਚਾਇਆ ਜਾਵੇ। ਤੇ ਇੱਕ ਬੜਾ ਖੂਬਸੂਰਤ ਗੀਤ ਗਾਉਣਾ ਹੁੰਦਾ ਮੈਂ ਮਾਣਕ ਸਾਹਿਬ ਦਾ, ਧੀਆਂ ਦਾ ਗੀਤ ਹੈ। ਸਾਡੀਆਂ ਧੀਆਂ ਭੈਣਾਂ ਇੱਥੇ ਬੈਠੀਆਂ ਨੇ, ਕਿਉਂਕਿ ਧੀ ਦਾ ਪਿਓ ਹੋਣਾ ਇੱਕ ਮਾਣ ਵਾਲੀ ਗੱਲ ਹੁੰਦੀ ਹੈ। ਜਿਹਦੇ ਘਰ ਧੀ ਹੈ ਨਾ, ਜਿੰਨਾ ਡਿਸਿਪਲਿਨ ਧੀ ਵਾਲੇ ਘਰ 'ਚ ਹੁੰਦਾ, ਹੋਰ ਕਿਸੇ ਘਰ 'ਚ ਨਹੀਂ ਹੁੰਦਾ।
ਔਰ ਮੈਂ ਇਹੀ ਗੁਜ਼ਾਰਿਸ਼ ਕਰਦਾ ਕਿ ਪ੍ਰਮਾਤਮਾ ਹਰ ਇੱਕ ਨੂੰ ਧੀ ਦਾ ਪਿਓ ਜ਼ਰੂਰ ਬਣਾਵੇ। ਉਹ ਕਰਮਾਂ ਵਾਲੇ ਲੋਕ ਹੁੰਦੇ ਆ। ਇੱਕ ਮੈਂ ਬਚਪਨ ਦੇ ਵਿੱਚ ਮੈਂ ਦੇਖਿਆ, ਮੈਂ ਸਕੂਲ ਜਾਂਦਾ ਸੀ ਜਦੋਂ, ਇੱਕ ਬਜ਼ੁਰਗ ਸੀ, ਉਹਨਾਂ ਦੇ ਘਰੇ ਸਾਰੇ ਹੀ ਬੰਦੇ ਸੀਗੇ। ਉਹਨਾਂ ਦੇ ਇੱਕ ਮੁੰਡੇ ਦਾ ਵਿਆਹ ਹੋਇਆ ਫੌਜੀ ਦਾ, ਤਾਂ ਉਹਨਾਂ ਦੇ ਘਰ ਪਹਿਲੀ ਧੀ ਨੇ ਜਨਮ ਲਿਆ। ਤਾਂ ਉਹ ਗੱਲਾਂ ਕਰ ਰਹੇ ਸੀ, ਮੈਂ ਕੋਲ ਦੀ ਜਾਂਦਾ ਸੁਣ ਰਿਹਾ ਸੀ, ਕਹਿੰਦਾ, "ਬਾਈ ਧੀ ਹੋ ਗਈ, ਮੇਰੀ ਦੇਹਲੀ ਸੁੱਚੀ ਹੋ ਗਈ।" ਬੜੀ ਚੰਗੀ ਗੱਲ ਹੈ, ਬੜੀ ਕਮਾਲ ਦੀ ਗੱਲ ਹੈ ਕਿ ਦਹਿਲੀਜ਼ ਸੁੱਚੀ ਹੋਣੀ ਧੀ ਦੇ ਜੰਮਣ ਵਾਲੇ ਬਹੁਤ ਵੱਡੀ ਗੱਲ ਹੈ ਕਿ ਹਰ ਘਰ ਦੇ ਵਿੱਚ ਪ੍ਰਮਾਤਮਾ ਧੀ ਜ਼ਰੂਰ ਦੇਵੇ। ਤੇ ਧੀਆਂ ਦਾ ਗੀਤ ਹੈ। ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀਂ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ। ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ, ਮੇਰੇ ਤੁਰ ਜਾਣ ਦੀਆਂ ਕਰ ਗੱਲਾਂ ਛਿੜੀਆਂ। ਬਾਬਲ ਪਿਆ ਸੋਚੀਂ ਨੀ, ਉਹਨੇ ਭਰੀਆਂ ਅੱਖੀਆਂ, ਅਮੜੀ ਵੀ ਲਕੋਵੇ ਨੀ, ਮੈਥੋਂ ਹੌਂਕੇ ਹਾਵਾਂ। ਅਮੜੀ ਵੀ ਲਕੋਵੇ ਨੀ, ਮੈਥੋਂ ਹੌਂਕੇ ਹਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਨੀ ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਪਿਓ ਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਸੋ ਇਹ ਅਮਲ ਕਰਨਾ ਬਹੁਤ ਜ਼ਰੂਰੀ ਹੈ ਚੰਗੀਆਂ ਗੱਲਾਂ ਤੇ। ਇੰਨਾ ਕੁਛ ਬੋਲਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਤੇ ਇੰਨੀ ਕੁ ਹਾਜ਼ਰੀ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।